ਅਰਦਾਸਪੁਰ ਦੇ ਸਰਕਾਰੀ ਕੋਰੇ ਦੇ ਬੰਦ ਪਏ ਰਿਹਾ ਸ਼ੀ ਕੁਆਟਰਾਂ ਵਿੱਚੋਂ 20 ਸਾਲਾ ਨੌਜਵਾਨ ਦੀ ਲਾਸ਼ ਮਿਲੀ ਹੈ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋਣ ਦਾ ਸ਼ੱਕ ਜਤਾਇਆ ਜਾ ਰਿਹਾ ਹੈ ਕਿਉਂਕਿ ਅਰਸੇ ਤੋਂ ਬੰਦ ਪਏ ਇਨ੍ਹਾਂ ਸਰਕਾਰੀ ਰਿਹਾਇਸ਼ੀ ਕੁਆਟਰਾਂ ਵਿੱਚ ਨਸ਼ੇੜੀਆਂ ਵੱਲੋਂ ਆ ਕੇ ਨਸ਼ਾ ਕਰਨ ਦੀ ਖਬਰ ਸਾਡੇ ਚੈਨਲ ਵੱਲੋਂ ਪਹਿਲਾਂ ਵੀ ਚਲਾਈ ਗਈ ਸੀ ਇਲਾਕਾ ਨਿਵਾਸੀਆਂ ਨੇ ਉਦੋਂ ਵੀ ਦੱਸਿਆ ਸੀ ਕਿ ਨਸ਼ੇ ਦੇ ਆਦੀ ਨੌਜਵਾਨ ਆ ਕੇ ਨਸ਼ਾ ਕਰਦੇ ਹਨ ਅਤੇ ਅੰਦਰ ਕਾਫੀ ਸਿਰਿੰਜਾਂ ਅਤੇ ਨਸ਼ੇ ਦਾ ਹੋਰ ਵੀ ਸਮਾਨ ਪਿਆ ਹੈ ਉਸ ਤੋਂ ਬਾਅਦ ਪੁਲਿਸ ਨਾਜ਼ਮਾ ਨੇ ਕੁਝ ਦਿਨ ਤੱਕ ਇੱਥੇ ਚੈਕਿੰਗ ਕੀਤੀ ਬਾਅਦ ਵਿੱਚ ਉਸੇ ਤਰ੍ਹਾਂ ਹੀ ਨਸ਼ੇ ਦਾ ਕਾਰੋਬਾਰ ਚੱਲਣ ਲੱਗ ਪਿਆ ਦੱਸ ਦਈਏ ਕਿ ਲਾਸ਼ ਦੇ ਨੇੜੇ ਵੀ ਖੂਨ ਅਤੇ ਸਿਰੰਜ ਵੀ ਪਈ ਹੋਈ ਸੀ ਮ੍ਰਿਤਕ ਨੌਜਵਾਨ ਦੀ ਪਛਾਣ 20 ਵਰਿਆਂ ਦੇ ਰੋਹਿਤ ਦੇ ਤੌਰ ਤੇ ਦੱਸੀ ਗਈ ਹੈ ਜੋ ਪ੍ਰਵਾਸੀ ਰਾਜਸਥਾਨੀ ਪਰਿਵਾਰ ਨਾਲ ਸੰਬੰਧ ਰੱਖਦਾ ਹੈ ਤੇ ਪੁਰਾਣੇ ਕੱਪੜੇ ਵਿਚਨ ਦਾ ਕੰਮ ਕਰਦਾ ਹੈ ਆਓ ਦੇਖਦੇ ਹਾਂ ਇੱਕ ਰਿਪੋਰਟ ਸਭ ਤੋਂ ਪਹਿਲਾਂ ਦੱਸਿਆ ਹੈ ਸਰ ਜੀ ਅੱਜ ਵੀ ਕਿਤੇ ਵਿੱਚ ਕੋਣ ਹੈ ਅੱਜ ਉਹ ਜਾਂ ਮੜਾਈ ਤੇ ਜੀ ਸਾਡਾ ਦੀਪਾ ਕੈਮਰਾ ਨਾਲ ਰਾਜਾ ਲੱਬ ਬੰਦੇ ਆਪਾਂ ਨੂੰ ਨੇ ਮਿਲਿਆ ਭਾਜੀ ਵੇ ਜਾ ਕੇ ਦੇਖਿਆ ਵਸੇਰੇ ਮੜਿਆ ਪਿਆ ਕੀ ਨਾਂ ਵੀ ਦਾ ਰੋਇਤ ਨਾ ਇਹ ਭਾਜੀ ਦਾ 20 ਸਾਲ ਲਈ ਲੈ ਸ਼ਦੀ ਆਦਤ ਕਿ ਦੋਈ ਗਏ ਭਾਈ ਗੁਜਰਾਤ ਤੋਂ ਹੀ ਆਇਆ ਕੱਲ ਹੀ ਆਇਆ ਗੁਜਰਾਤ ਤੋਂ ਇਹਦੇ ਕੋ ਪੈਸੇ ਵੀ ਨਹੀਂ ਪੈ ਵੀ ਨਹੀਂ ਇਹਦੇ ਕੋ ਜੇ ਕੋਈ ਨਸ ਨੁਸਾ ਕਰੇ ਤੇ ਬਸ ਖਾ ਪੀ ਕੇ ਘਰੋਂ ਗਿਆ ਮੈਂ ਫੇਰ ਕਿ ਆਣਾ ਆ ਵਾਇ ਹੀ ਦੀ ਮੁਰਕੇ ਘਰ ਮੇਰਾ ਭਰਾ ਉਹ ਨਹੀਂ ਪਤਾ ਭਾਜੀ ਕਿ ਕੌਣ ਜੀ ਨਾਲ ਉਹ ਪਤਾ ਨਹੀਂ ਮੈਨੂੰ ਤੇ ਰਾਤੀ ਗਿਆ ਸੀ ਹਾਂਜੀ ਜੇ ਫੋਨ ਤੋਂ ਕਾਲਾ ਪ੍ਰੈਸ ਕਰਨੇ ਉਸ ਤੋਂ ਪਤਾ ਲੱਗੇਗਾ ਕਿ ਦੇ ਨਾਲ ਕਿਹੜੇ ਜੀ ਜਿਹੜੇ ਨੂੰ ਸੰਬੰਧ ਹੈ ਸਾਰਾ ਕੁਝ ਆ ਜਾਊਗਾ ਨਸ਼ੇ ਦੀ ਆਦਤ ਕਿਦੋਂ ਤੋਂ ਪਈ ਹੈ ਨਸ਼ਾ ਤੇ ਇਹਦਾ ਪਤਾ ਹੀ ਨਹੀਂ ਅਗਾ ਭਾਈ ਕੋਈ ਘਰ ਘਰ ਧੋੜੀ ਕੋਈ ਬੈ ਕੇ ਕਰਦਾ ਭਾਈ ਮੈਨੂੰ ਦੱਸਦੇ ਨਹੀਂ ਕਿ ਨਸ਼ਾ ਕਰਦਾ ਹੋਵੇ ਇਹ ਤਾਂ ਪਤਾ ਹੀ ਨਹੀਂ ਹਾਨੂੰ ਆਪ ਕਹਿੰਦੇ ਸਰੀੰਜ ਵੀ ਤੇ ਥੂਨੂ ਵੀ ਪੇ ਦਾ ਹਿਲਾਪ ਹੈ ਹਾਂਜੀ ਇਹ ਤਾਂ ਚਲੋ ਹੋਈਆ ਬਰਾਮਾ ਤੋਂ ਪੋਸਟਮਾਰਟਮ ਤੋਂ ਪਤਾ ਲੱਗ ਜਾਏਗਾ ਕਿ ਇਹਦੇ ਛੱਣਾ ਲੱਗੀਆਂ ਆਂ ਕਿ ਨਸ਼ਾ ਹੁਲਾਵਾ ਇਹੋ ਅੰਕ ਬਿਟੂ ਸ਼ਰਮਾ ਜੇ ਮੈਂ ਸਵਾਰ ਦਾ ਪ੍ਰਧਾਨਾ ਤੇ ਪਿੱਛੇ ਜਿਹੀ ਅਸੀਂ 15-20 ਦਿਨ ਪਹਿਲਾਂ ਤੁਹਾਡੇ ਹੀ ਚੈਨਲ ਦੇ ਮਾਧਿਅਮੇ ਅਸੀਂ ਇੱਥੇ ਦੀ ਗਵਰਨਮੈਂਟ ਕਾਲਜ ਦੀ ਨਜ਼ਰ ਕਵਰ ਲਈ ਸੀਗਾ ਵੀ ਇੱਥੇ ਨਸ਼ੇਲੀ ਜਿਹੜੇ ਆ ਉਹ ਬੜੇ ਰਹਿੰਦੇ ਨੇ ਦਿਨ ਰਾਤ ਤੇ ਪੁਲਿਸ ਦੇ ਇੱਥੇ ਬਾਰ-ਬਾਰ ਫੇਰੇ ਮਾਰਨ ਤੇ ਉਹਨਾਂ ਨੂੰ ਕੋਈ ਵੀ ਇੱਥੇ ਬੰਦਾ ਨਹੀਂ ਸੀ ਮਿਲਦਾ ਹੁਣ ਥੋੜੀ ਸ਼ਕਤੀ ਕਰ ਦਿੱਤੀ ਦੀ ਸੀ ਇੱਥੇ ਔਰ ਬਾਕਾਇਦਾ ਪ੍ਰਿੰਸੀਪਲ ਨੇ ਸਫਾਈ ਵੀ ਜਿਹੜੀ ਹੈ ਤੇ ਪ੍ਰੋਪਰ ਕਰਾ ਦਿੱਤੀ ਆ ਤੇ ਇਹ ਰਾਤ ਦੇ ਟਾਈਮ ਦੇ ਉੱਤੇ ਨਸ਼ੇ ਵਾਲੇ ਜਿਹੜੇ ਆ ਇੱਧਰ ਨੂੰ ਕਿਨਾਂ ਚਲੇ ਜਾਂਦੇ ਨੇ ਤੇ ਰਾਤ ਨੂੰ ਇੰਜੈਕਸ਼ਨ ਲਾਉਣ ਦੇ ਨਾਲ ਇਹਦੀ ਜਿਹੜੀ ਉੱਥੇ ਮੌਤ ਹੋ ਗਈ ਆ ਤੇ ਸਵੇਰੇ ਜਦੋਂ ਕਿਸੇ ਨੇ ਵੇਖਿਆ ਉੱਥੇ ਤੇ ਪੂਰੇ ਮਹੱਲੇ ਵਾਲਿਆਂ ਨੂੰ ਵੀ ਤੇ ਸਿਟੀ ਵਿੱਚ ਵੀ ਖਬਰ ਦਿੱਤੀ ਆ ਤੇ ਇਸ ਕਰਕੇ ਕਿਉਂਕਿ ਜ਼ਰੂਰਤ ਤੋਂ ਜ਼ਿਆਦਾ ਜਿਹੜਾ ਨਸ਼ਾ ਹੋ ਚੁੱਕਾ ਦਾ ਸਾਡੇ ਇਸੇ ਗੁਰਦਾਸਪੁਰ ਸ਼ਹਿਰ ਦੇ ਵਿੱਚ ਪਤਾ ਹੀ ਨਹੀਂ ਲੱਗਦਾ ਹੈਗਾ ਵੀ ਕਿੱਥੋਂ-ਕਿੱਥੋਂ ਬੰਦੇ ਆ ਜਾਂਦੇ ਨੇ ਇੱਥੇ ਤੇ ਇਹਦੇ ਵਿੱਚ ਜੇ ਵੇਖਿਆ ਜਾਵੇ ਤੇ ਕਿਸੇ ਦਾ ਵੀ ਕੋਈ ਕਸੂਰ ਨਹੀਂ ਕਿਸੇ ਮਹੱਲਾ ਵਾਸੀ ਦਾ ਕੋਈ ਕਸੂਰ ਨਹੀਂ ਜਾ ਕਿਸੇ ਕਾਲਜ ਦਾ ਕੋਈ ਕਸੂਰ ਨਹੀਂ ਕਿਉਂਕਿ 5-6 ਫੁੱਟ ਦੀ ਕੰਧ ਲੋਕੀ ਟੱਪ ਜਾਂਦੇ ਨੇ ਇਹ ਟੱਪ ਕੇ ਤੇ ਅੰਦਰ ਕੀ ਨਾ ਜਾ ਕੇ ਤੇ ਨਸ਼ਾ ਕਰਦੇ ਨੇ ਖਬਰ ਲੱਗੀ ਹੀ ਪੁਲਿਸ ਨੇ ਸਖਤੀ ਕਰਨੀ ਸ਼ੁਰੂ ਕੀਤੀ ਹੀ ਉਸ ਤੋਂ ਉਹਦੇ باوجود ਆਨੇ ਲੜਕੇ ਆਉਂਦੇ ਆਉਂਦੇ ਉਹਦੇ ਬਾਅਦ ਇਹ ਕਿਹਦਾ ਰਾਤ ਨੂੰ ਵੜਿਆ ਜਿਹੜਾ ਜੋ ਸਟੇਟਮੈਂਟ ਉਹਦੇ ਉਹਦੀ ਸਟੇਟਮੈਂਟ ਉਹਦੇ ਘਰ ਦੇ ਦੇ ਰਹੇ ਪੀ ਇਹ ਮੁੰਡਾ ਸ਼ਿਰੀ ਨਗਰ ਗਿਆਦਾ ਜੀ ਰਾਤੀ ਆਇਆ ਵਾ ਤੇ ਜੇ ਰਾਤੀ ਆਇਆ ਵਾ ਤੇ ਇਹਦਾ ਮਤਲਬ ਇਹ ਬਣਦਾ ਵਾ ਕਿ ਕੀ ਨਾ ਇਕੱਲੇ ਨੇ ਤੇ ਨਸ਼ਾ ਕੀਤਾ ਨਹੀਂ ਹੈਗਾ ਹੋਰ ਵੀ ਨਾਲ ਹੋਣੇ ਨੇ ਕਿਉਂਕਿ ਅਸੀਂ ਕਿਉਂਕਿ ਉਹਨਾਂ ਦੇ ਘਰ ਦੇ ਜਿਹੜੇ ਰੌਲਾ ਪਾ ਰਹੇ ਨੇ ਵੀ ਦੋ ਤਿੰਨ ਮੁੰਡੇ ਜਿਹੜੇ ਇਹਨੂੰ ਫੋਨ ਕਰਦੇ ਸੀਗਾ ਤੇ ਅਸੀਂ ਕਹਿੰਨੇ ਆ ਕਿ ਕੀ ਨਾ ਇਹਨਾਂ ਦਾ ਮੋਬਾਈਲ ਜਿਹੜਾ ਵਾ ਤੇ ਲੈ ਕੇ ਤੇ ਟ੍ਰੇਸ ਕੀਤਾ ਜਾਵੇ ਦੇਖਿਆ ਜਾਵੇ ਵੀ ਕਿਹੜੇ ਕਿਹੜੇ ਬੰਦੇ ਨੇ ਫੋਨ ਇਹ ਬੰਦਾ ਇਹ ਇੱਥੇ ਰਾਜਸਤਾਨੀ ਹੀ ਰਹਿੰਦੇ ਨੇ ਕਪੜਾ ਕੁੱਪੜੇ ਦਾ ਕੰਮ ਕਰਦੇ ਨੇ ਸੁੱਕੇ ਤਲਾ ਦੇ ਉੱਤੇ ਪੂਰਬੀਏ ਨੇ ਤੇ ਉਹਨਾਂ ਦਾ ਲੜਕਾ ਵਾ ਕੀ ਨਾ ਇਹਦੀ ਪਛਾਣ ਹੋਈ ਹੈ ਫਿਰ ਇਹ ਨਾਂ ਦਾ ਨਹੀਂ ਪਤਾਗਾ ਪਛਾਣ ਹੋ ਗਈ ਆ ਵੀ ਇਹ ਇੱਥੇ ਪੂਰਬੀਏ ਜਿਹੜੇ ਰਹਿੰਦੇ ਨੇ ਉਹਨਾਂ ਦਾ ਯੂਕੇ ਬੈਂਕ ਦੀ ਬੈਕਸਾਈਡ ਤੇ ਉਹਨਾਂ ਦਾ ਲੜਕਾ ਵਾ